ਜ਼ਿਲ੍ਹਾ ਮੋਹਾਲੀ ਦੇ ਬਲਾਕ ਮਾਜਰੀ ਅਧੀਨ ਪੈਂਦਾ ਕਸਬਾ ਮੁੱਲਾਂਪੁਰ ਗਰੀਬਦਾਸ, ਜਿੱਥੇ ਪਿਛਲੇ ਕਈ ਦਿਨਾਂ ਤੋਂ ਸਨੈਚਰਾਂ ਵੱਲੋਂ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਹੋਇਆ ਸੀ, ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ। ਹੁਣ ਐਸਐਸਪੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਐਸਪੀ ਮੋਹਿਤ ਅਗਰਵਾਲ ਦੀ ਅਗਵਾਈ ਵਾਲੀ ਟੀਮ ਵੱਲੋਂ ਤੇ ਐਸਐਚਓ ਮੁੱਲਾਂਪੁਰ ਦੀ ਅਗਵਾਈ ਵਾਲੀ ਟੀਮ ਵੱਲੋਂ ਚਾਰ ਸਨੈਚਰ ਨੂੰ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਇੱਕ ਸਨੈਚਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਬਾਅਦੋਂ ਕੜੀਆਂ ਜੁੜਦੀਆਂ ਗਈਆਂ ਤੇ ਚਾਰ ਵਿਅਕਤੀ ਟੋਟਲ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਕੋਲ ਸਨੈਚ ਕੀਤੇ ਗਏ ਸੋਨੇ ਦੇ ਗਹਿਣੇ, ਮੋਟਰਸਾਈਕਲ ਤੇ ਹੋਰ ਸਮਾਨ ਬਰਾਮਦ ਕੀਤਾ ਗਿਆ ਹੈ। ਪੁੱਛਗਿੱਛ ਜਾਰੀ ਹੈ ਤੇ ਹੋਰ ਵੀ ਕਈ ਵਾਰਦਾਤਾਂ ਦਾ ਸਾਹਮਣੇ ਆਉਣ ਦਾ ਲੱਗ ਸਕਦਾ ਪਤਾ। ਆ ਤੁਹਾਨੂੰ ਸੁਣਾਉਂਦੇ ਹਾਂ ਐਸਪੀ ਮੋਹਿਤ ਅਗਰਵਾਲ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਨੇ। ਮੋਹਾਲੀ ਤੋਂ ਮੈਂ ਹਰੀਸ਼ ਬਠਲਾ।
ਅ, ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਹੈ ਮਾਮਲਾ ਜੀ ਅੱਜ ਜਿਹੜਾ ਤੁਸੀਂ ਮੀਡੀਆ ਰਾਹੀਂ ਕਾਨਫਰੰਸ ਕਰਕੇ ਜਾਣਕਾਰੀ ਦੇਣਾ ਚਾਹੁੰਦੇ ਹੋ?
ਠੀਕ ਹੈ ਜੀ। ਇਹਦੇ 'ਚ ਨਾ ਜੀ ਸਾਡੇ ਇੱਥੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕੁਝ ਹੋਈਆਂ ਸੀਗੀਆਂ ਮੁੱਲਾਂਪੁਰ ਦੇ ਏਰੀਏ ਦੇ ਵਿੱਚ। ਜਿਸ ਤਰ੍ਹਾਂ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ, ਵੈਸੇ ਵੀ ਸਾਡੀ ਪੁਲਿਸਿੰਗ ਦਾ ਪਾਰਟ ਹੈ ਕਰਨਾ ਹੈ, ਉਹ 'ਚ ਅਸੀਂ ਕਾਰਵਾਈ ਕਰਦੇ ਹੋਏ ਮੁੱਲਾਂਪੁਰ ਥਾਣੇ ਦੀਆਂ ਜਿਹੜੀਆਂ ਹੈਗੀਆਂ ਨੇ ਇਹਨਾਂ ਟੀਮਸ ਬਣਾਈਆਂ, ਜਿਹਦੇ ਵਿੱਚ ਇੰਸਪੈਕਟਰ ਅਮਨਦੀਪ ਤਰੀਕਾ ਜੀ ਨੇ, ਇਹਨਾਂ ਨੇ ਜਿਹੜੀ ਮੁਹਿੰਮ ਨੂੰ ਲੈਡ ਕੀਤਾ ਤੇ ਅਸੀਂ ਇਹ ਤਿੰਨੋਂ ਜਿਹੜੀਆਂ ਵਾਰਦਾਤਾਂ ਨੇ ਇਹਨਾਂ ਨੂੰ ਬੜੀ ਜਲਦੀ ਹੀ ਇਹਨਾਂ ਨੂੰ ਦੋਸ਼ੀਆਂ ਨੂੰ ਫੜਿਆ ਤੇ ਇਹਨਾਂ ਦੀ ਜਿਹੜੀ ਹੈਗੀ ਖੁਲਾਸਾ ਕੀਤਾ ਜੀ।
ਹਾਂਜੀ। ਹਾਂਜੀ।
ਇਹਦੇ 'ਚ ਕੀ ਹੈ ਕਿ ਤਿੰਨ ਵਾਰਦਾਤਾਂ ਨੇ। ਇੱਕ ਵਾਰਦਾਤ ਹੈਗੀ ਹੈ ਛੇ ਤਰੀਕ ਦੀ, ਜਿਹਦੇ ਵਿੱਚ ਸੋਨੇ ਦੀ ਚੈਨ ਤੇ ਵਾਲੀਆਂ ਜਿਹੜੀਆਂ ਖੋਹੀਆਂ ਜਾਂਦੀਆਂ ਨੇ।
ਹਾਂਜੀ। ਹਾਂਜੀ।
ਉਹਦੇ ਸੰਬੰਧ ਦੇ ਵਿੱਚ ਸੌ ਨੰਬਰ ਮੁਕੱਦਮਾ ਅਸੀਂ ਦਰਜ ਕੀਤਾ, ਜਿਹਦੇ ਵਿੱਚ ਦੋ ਦੋਸ਼ੀ ਨੇ ਮੋਹਨਗਿਰੀ ਤੇ ਵਿੱਕੀ ਗਿਰੀ, ਇਹਨਾਂ ਨੂੰ ਅਸੀਂ ਇਹਦੇ ਵਿੱਚ ਅਰੈਸਟ ਕੀਤਾ ਹੈ, ਜਿਹਦੇ ਵਿੱਚ ਇਹਨਾਂ ਦਾ ਜਿਹੜਾ ਯੂਜ਼ ਕੀਤਾ ਹੋਇਆ ਮੋਟਰਸਾਈਕਲ, ਸਕੂਟੀ ਅਗਲੀ ਵਾਰਦਾਤ ਯੂਜ਼ ਕੀਤੀ, ਉਹ ਵੀ ਅਸੀਂ ਜਿਹੜੇ ਹੈਗੇ ਨੇ ਬਰਾਮਦ ਕੀਤੇ ਨੇ।
ਹਾਂਜੀ। ਹਾਂਜੀ। ਹਾਂਜੀ।
ਫਿਰ ਇਹੀ ਬੰਦੇ ਨੇ ਜਿਹੜੇ ਇਹ ਅਲੱਗ ਤੋਂ ਅਸੀਂ ਇੱਕ ਹੋਰ ਜਿਹੜੀ ਹੈਗੀ ਚੇਨ ਖੋਹ ਦੀ ਵਾਰਦਾਤ ਅਲਟਸ ਜਿਹੜੀ ਹੈਗੀ ਸੁਸਾਇਟੀ ਉਹਦੇ ਕੋਲੇ ਹੋਈ ਸੀਗੀ, ਉਹਦੇ ਵਿੱਚ ਵੀ ਜਿਹੜੇ ਇਹ ਬੰਦੇ ਜਿਹੜੇ ਹੈ ਗ੍ਰਿਫਤਾਰ ਕੀਤੇ ਗਏ ਨੇ।
ਹਾਂਜੀ। ਹਾਂਜੀ।
ਇਹਨਾਂ ਦੇ ਨਾਲ ਦੋ ਹੋਰ ਇਹਨਾਂ ਦੇ ਸਹਿਯੋਗੀ ਨੇ ਜਿਨ੍ਹਾਂ ਨੂੰ ਦੌਰਾਨੇ ਤਫਤੀਸ਼ ਦੇਖਿਆ ਜਾਊਗਾ।
ਹਾਂਜੀ।
ਪਲੱਸ ਇੱਕ ਹੋਰ ਨਵੀਂ ਵਾਰਦਾਤ ਹੋਈ ਜਿਹੜੀ ਹੈਗੀ ਹੈ ਆ ਪੰਦਰਾਂ ਛੇ ਨੂੰ ਜਿਹੜੀ ਹੈਗੀ ਹੈ ਵਾਰਦਾਤ ਹੁੰਦੀ ਹੈ।
ਹਾਂਜੀ।
ਇਹ 'ਚ ਕੀ ਹੈ ਕਿ ਆਪਣਾ ਇੱਕ ਇੱਕ ਸੌ ਤਿੰਨ ਨੰਬਰ ਅਸੀਂ ਇਹਦੇ ਉੱਤੇ ਮੁਕੱਦਮਾ ਦਰਜ ਕੀਤਾ ਹੈ, ਜਿਹਦੇ ਵਿੱਚ ਸੰਤੋਸ਼ ਕੁਮਾਰ ਤੇ ਲਲਿਤ ਕੁਮਾਰ ਨੇ ਇਹ ਦੋਸ਼ੀ ਪਾਏ ਗਏ ਨੇ।
ਹਾਂਜੀ। ਹਾਂਜੀ।
ਇਹਦੇ ਵਿੱਚ ਜਿਹੜਾ ਲਲਿਤ ਹੈਗਾ ਇਹ ਆਟੋ ਚਲਾਉਂਦਾ ਸੀਗਾ।
ਅੱਛਾ ਜੀ।
ਆਟੋ ਦੇ ਵਿੱਚ ਦੂਜਾ ਇਹਦਾ ਸਹਿਯੋਗੀ ਉਹਦੇ ਵਿੱਚ ਬੈਠਾ ਸੀਗਾ।
ਹਾਂਜੀ।
ਤਾਂ ਇੱਕ ਲੇਡੀ ਹੈ ਜਿਹੜੀ ਉਹ ਚੰਡੀਗੜ੍ਹ ਸਾਈਡ ਤੋਂ ਇੱਧਰਲੇ ਪਾਸੇ ਆ ਰਹੀ ਸੀਗੀ ਮੁੱਲਾਂਪੁਰ ਸਾਈਡ, ਜਦੋਂ ਉਤਰਦੀ ਹੈ ਇਹਦੀਆਂ ਵਾਲੀਆਂ ਸਨੈਚ ਕਰਕੇ ਭੱਜ ਜਾਂਦਾ ਹੈ।
ਹਾਂਜੀ। ਅੱਛਾ ਜੀ।
ਉਹਦਾ ਅਸੀਂ ਜਿਹੜਾ ਹੈਗਾ ਨਾਲ ਦੀ ਨਾਲ ਹੀ ਫੌਰੀ ਜਦੋਂ ਸਾਡੇ ਤੱਕ ਇਨਫੋਰਮੇਸ਼ਨ ਆਉਂਦੀ ਹੈ ਤਾਂ ਟੀਮਸ ਲੱਗਦੀਆਂ ਨੇ, ਤਾਂ ਇਹਦਾ ਪਿੱਛਾ ਮਤਲਬ ਕਿ ਜਿਹੜਾ ਹੈਗਾ ਸੀਸੀਟੀਵੀਜ਼ ਦਾ ਹੋਰ ਸਾਰਾ ਕੁਝ ਚੈੱਕ ਚੁੱਕ ਕਰਕੇ ਅਸੀਂ ਅਲਟੀਮੇਟਲੀ ਉਸ ਬੰਦੇ ਨੂੰ ਰਾਊਂਡ ਅਪ ਕਰ ਲੈਂਦੇ ਹਾਂ।
ਹਾਂਜੀ।
ਉਹਨਾਂ ਦੀਆਂ ਚੇਨੀਆਂ ਵੀ ਬਰਾਮਦ ਹੋ ਗਈਆਂ ਨੇ, ਜਿਹੜੀਆਂ ਵਾਲੀਆਂ ਸੀਗੀਆਂ ਉਹ ਬਰਾਮਦ ਹੋ ਗਈਆਂ ਨੇ।
ਹਾਂਜੀ।
ਠੀਕ ਹੈ ਜੀ। ਤੇ ਇਹਨਾਂ ਦਾ ਆਟੋ ਵੀ ਕਬਜ਼ੇ 'ਚ ਲੈ ਲਿਆ।
ਹਾਂਜੀ।
ਤੇ ਇਸੇ ਤਰੀਕੇ ਦੇ ਨਾਲ ਜਿਹੜੇ ਹੈਗੇ ਨੇ ਇਹ ਚਾਰ ਦੋਸ਼ੀ ਤਿੰਨ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਇਹ ਅਰੈਸਟ ਕੀਤੇ ਗਏ ਨੇ ਤੇ ਜੋ ਚੇਨ ਸਨੈਚਿੰਗ ਦਾ ਜੋ ਸਮਾਨ ਸੀਗਾ ਇਹਨਾਂ ਦਾ ਜਾਂ ਵਾਲੀਆਂ ਵਗੈਰਾ, ਉਹ ਸਾਰੀਆਂ ਬਰਾਮਦ ਕੀਤੀਆਂ ਗਈਆਂ।
ਹਾਂਜੀ। ਸਰ, ਜਿਹੜੇ ਇਹ ਵਹੀਕਲ ਯੂਜ਼ ਕਰਦੇ ਸੀ, ਮੋਟਰਸਾਈਕਲ ਜਾਂ ਆਟੋ ਦੀ ਗੱਲ ਕਰਦੇ ਹਾਂ, ਉਹ ਆਪਣੇ ਇਹਨਾਂ ਦੇ ਜਾਂ ਫਿਰ ਉਹ ਵੀ ਚੋਰੀ ਦੇ ਨੇ ਕਿਤੇ?
ਹੁਣ ਜਿਹੜੀ ਸਾਡੇ ਕੋਲ ਇੱਕ ਸਕੂਟੀ ਤੇ ਮੋਟਰਸਾਈਕਲ ਹੈ ਜੀ, ਇਹਨਾਂ ਦੀ ਪੁੱਛਗਿੱਛ 'ਚ ਪਤਾ ਲੱਗਿਆ ਕਿ ਉਹ ਵੀ ਜਿਹੜਾ ਹੈਗਾ ਚੋਰੀ ਦਾ ਸੀਗਾ।
ਅੱਛਾ।
ਉਹ ਹੁਣ ਚੋਰੀ ਦਾ ਸੀਗਾ, ਉਸ ਸੰਬੰਧੀ ਅਸੀਂ ਜਿਹੜਾ ਹੈਗਾ ਅੱਗੇ ਜਿਹੜਾ ਹੈਗਾ ਆਇਡੈਂਟੀਫਾਈ ਕਰ ਰਹੇ ਹਾਂ।
ਹਾਂਜੀ।
ਇੱਕ ਜਿਹੜਾ ਹੈਗਾ ਵਹੀਕਲ ਉਹ ਬਲੌਂਗੀ ਦੇ ਏਰੀਏ ਤੋਂ ਤੇ ਇੱਕ ਜਿਹੜਾ ਹੈਗਾ ਰੋਪੜ ਸਾਈਡ ਤੋਂ ਜਿਹੜਾ ਹੈਗਾ ਸਾਨੂੰ ਆਇਡੈਂਟੀਫਾਈ ਹੋਇਆ।
ਹਾਂਜੀ।
ਉਹਦੇ ਬਾਰੇ ਅਸੀਂ ਉਹਨਾਂ ਦੇ ਜਿਹੜੇ ਮਾਲਕਾਂ ਨਾਲ, ਵਾਰਸਾਂ ਨਾਲ ਤੇ ਸੰਬੰਧਿਤ ਥਾਣੇ ਨਾਲ ਤਾਲਮੇਲ ਕਰ ਰਹੇ ਹਾਂ। ਤਾਂ ਉਹ ਦੋ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਵੀ ਚੋਰੀ ਦੀਆਂ ਸੀਗੀਆਂ, ਦੋਨੋਂ ਵਹੀਕਲ ਜੀ।
ਹਾਂਜੀ। ਅੱਛਾ, ਹੋਰ ਕਿੱਥੇ ਕਿੱਥੇ ਮਾਮਲੇ ਦਰਜ ਨੇ? ਪਹਿਲਾਂ ਕਿੰਨੀ ਕੁ ਇਹਨਾਂ ਦੇ ਉੱਤੇ ਵਾਰਦਾਤ ਹੁੰਦੀ ਹੈ ਜਿਹੜੇ ਇਸ ਤਰੀਕੇ ਦੇ ਮਾਮਲੇ ਦਰਜ ਨੇ?
ਜਿਸ ਤਰ੍ਹਾਂ ਜੀ ਮੈਂ ਤੁਹਾਨੂੰ ਦੱਸਿਆ, ਜਿਹੜੇ ਆਹ ਵਿੱਕੀ ਗਿਰੀ ਤੇ ਮੋਹਨ ਗਿਰੀ ਨੇ, ਇਹਨਾਂ ਦੋਨਾਂ ਦੇ ਉੱਤੇ ਹੁਣ ਤਿੰਨ ਤੋਂ ਚਾਰ ਪਰਚੇ ਦਰਜ ਹੋ ਗਏ ਨੇ।
ਹਾਂਜੀ। ਹਾਂਜੀ।
ਠੀਕ ਹੈ ਜੀ। ਇਹਨਾਂ ਦੇ ਉੱਤੇ ਪਹਿਲਾਂ ਮੁੱਲਾਂਪੁਰ ਦੇ ਵਿੱਚ ਵੀ ਇਹਨਾਂ ਦੇ ਉੱਤੇ ਸਨੈਚਿੰਗ ਦਾ ਪਰਚਾ ਦਰਜ ਸੀਗਾ ਤੇ ਹੁਣ ਵੀ ਜਿਹੜੇ ਹੈਗੇ ਨੇ ਇੱਥੇ ਦਰਜ ਹੋਏ ਨੇ।
ਹੂੰ। ਹਾਂਜੀ। ਹੂੰ।
ਇਸੇ ਤਰੀਕੇ ਨਾਲ ਜਿਹੜੇ ਲਲਿਤ ਕੁਮਾਰ ਤੇ ਸੰਤੋਸ਼ ਕੁਮਾਰ ਹੈ, ਉਹਨਾਂ ਦੇ ਉੱਤੇ ਸਾਡੇ ਕੋਲੇ ਹਜੇ ਇਹੀ ਪਰਚਾ ਆਇਆ, ਹਜੇ ਪਹਿਲਾਂ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ, ਉਹ ਬਾਕੀ ਅਸੀਂ ਵਾਚ ਰਹੇ ਹਾਂ।
ਹੂੰ। ਇਹ ਕਿੰਨੇ ਦਿਨ ਦਾ ਰਿਮਾਂਡ ਸੀ ਇਹਨਾਂ ਦਾ ਜੀ?
ਇਹ ਹੁਣ ਰਿਮਾਂਡ ਇਹਨਾਂ ਦਾ ਲਵਾਂਗੇ ਜੀ। ਪਹਿਲਾਂ ਤਿੰਨ ਚਾਰ ਦਿਨ ਦਾ ਰਿਮਾਂਡ ਲਿੱਤਾ ਹੋਇਆ ਸੀਗਾ।
ਅੱਛਾ, ਰਿਮਾਂਡ। ਹੂੰ।
ਠੀਕ ਹੈ, ਰਿਮਾਂਡ ਲੈ ਕੇ ਸਾਰੀਆਂ ਚੀਜ਼ਾਂ ਬਰਾਮਦ ਕਰਾਈਆਂ ਗਈਆਂ ਨੇ। ਅਸੀਂ ਹੁਣ ਦੁਬਾਰਾ ਜਿਹੜਾ ਹੈਗਾ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਅੱਗੇ ਹੋਰ ਵੀ ਜੋ ਰਿਕਵਰੀਆਂ 'ਚ ਹੋ ਸਕਦੀਆਂ ਨੇ ਉਹਦੇ ਸੰਬੰਧ 'ਚ ਦੇਖਾਂਗੇ।
ਲੱਗਦਾ ਕਿ ਰਿਮਾਂਡ ਦੌਰਾਨ ਹੋਰ ਵੀ ਜਿਹੜੀਆਂ ਵਾਰਦਾਤਾਂ ਕੀਤੀਆਂ ਹੋਈਆਂ ਨੇ, ਉਹ ਵੀ ਇੱਕ
ਬਿਲਕੁਲ ਜੀ, ਮਾੜੇ ਬੰਦੇ ਨੇ ਇਹ, ਇਹਨਾਂ ਦਾ ਜਿਹੜਾ ਹੈਗਾ ਪੁੱਛਗਿੱਛ ਨਾਲ ਹੀ ਪਤਾ ਲੱਗੂਗਾ ਵੀ ਇਹ ਹੋਰ ਕਿੱਥੇ ਕਿੱਥੇ ਇਹਨਾਂ ਨੇ ਕੀ ਕੀ ਵਾਰਦਾਤਾਂ ਕੀਤੀਆਂ ਨੇ।
ਹੂੰ। ਹੂੰ।
ਲਾਈਕ ਮੋਟਰਸਾਈਕਲ, ਸਕੂਟੀ ਦਾ ਜਿਵੇਂ ਮੈਂ ਤੁਹਾਨੂੰ ਦੱਸਿਆ, ਉਹਦੇ ਬਾਰੇ ਵੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਜੀ।
ਹਾਂਜੀ। ਸਰ, ਇੱਕ ਲੋਕਾਂ ਨੂੰ ਕੀ ਅਪੀਲ ਹੈ? ਦੇਖੋ, ਸਨੈਚਿੰਗ ਜਿਹੜੀ ਘਟਨਾਵਾਂ ਹੋ ਰਹੀਆਂ ਨੇ, ਲੋਕਾਂ ਨੂੰ ਕਿੰਨਾ ਸੁਚੇਤ ਹੋਣ ਦੀ ਲੋੜ ਹੈ? ਕਿਸ ਤਰੀਕੇ ਨਾਲ ਸਫ਼ਰ ਦੇ ਵਿੱਚ ਜਾਂ ਫਿਰ ਰੋਡ ਦੇ ਉੱਤੇ ਜਾ ਰਹੇ ਫੋਨ ਸੁਣਦੇ ਜਾਂਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਅਵੇਅਰ ਕਰੋਗੇ?
ਦੇਖੋ ਜੀ, ਮੇਰੀ ਦੇਖੋ ਸਾਡਾ ਤਾਂ ਸਾਨੂੰ ਤਾਂ ਇਹ ਹੈ ਵੀ ਬੰਦਾ ਜਿਹੜਾ ਵੀ ਰੋਡ 'ਤੇ ਜਾਵੇ ਉਹ ਨਿਸ਼ਚਿੰਤ ਹੋ ਕੇ ਜਿਹੜਾ ਹੈਗਾ ਆਪਦਾ ਜਾ ਸਕੇ, ਉਹਨੂੰ ਕੋਈ ਚਿੰਤਾ ਨਾ ਹੋਵੇ।
ਹਾਂਜੀ। ਹਾਂਜੀ। ਬਿਲਕੁਲ।
ਸਾਡੀ ਜਿਹੜੀ ਹੈਗੀ ਹੈ ਪ੍ਰਾਇਓਰਟੀ ਇਸ ਗੱਲ ਦੀ ਹੈ ਵੀ ਲੋਕਾਂ ਨੂੰ ਇਸ ਤਰੀਕੇ ਦਾ ਅਸੀਂ ਪ੍ਰਸ਼ਾਸਨ ਦੇਣਾ ਹੈ।
ਹਾਂਜੀ। ਹਾਂਜੀ।
ਬਟ ਹਾਂ, ਆਪਾਂ ਜੇ ਪ੍ਰੀਵੈਂਟਿਵ ਵੀ ਲੋਕ ਆਪਣਾ ਕੁਛ ਲੈ ਲੈਣ ਤਾਂ ਕੋਈ ਅਣਸੁਖਾਵੀਂ ਘਟਨਾ ਤੋਂ ਬਚਾਅ ਹੋ ਸਕਦਾ ਅਤੇ ਉਸ ਤੋਂ ਬਾਅਦ ਅਸੀਂ ਟਰੇਸ ਕਰਨ ਲਈ ਤਾਂ ਅਸੀਂ ਲੱਗਾਂਗੇ ਹੀ, ਪਰ ਜਿਹੜਾ ਹੈਗਾ ਇੰਨਾ ਜ਼ਰੂਰ ਕਰ ਸਕਦੇ ਨੇ ਵੀ ਜਦੋਂ ਸੜਕ ਦੇ ਉੱਤੇ ਨੇ ਜਾਂ ਇੱਕ ਪਬਲਿਕ ਸਪੇਸ 'ਤੇ ਹੈਗੇ ਨੇ ਤਾਂ ਥੋੜ੍ਹਾ ਜਿਹਾ ਅਵੇਸਲੇ ਨਾ ਹੋਣ ਬੰਦੇ, ਥੋੜ੍ਹਾ ਜਿਹਾ ਆਪਣਾ ਆਲਾ ਦੁਆਲਾ ਉਹਨਾਂ ਨੇ ਵਾਚਿਆ ਹੋਵੇ ਅਤੇ ਜੇ ਕੋਈ ਇਹੋ ਜਿਹੀ ਵਾਰਦਾਤ ਹੁੰਦੀ ਹੈ ਤਾਂ ਉਹਨੂੰ ਛੁਪਾਉਣ ਦੀ ਜਾਂ ਉਸ ਚੀਜ਼ ਨੂੰ ਅਣਗੌਲਿਆਂ ਕਰਨ ਦੀ ਲੋੜ ਨਹੀਂ ਹੈ, ਉਹ ਸਾਨੂੰ ਇਮੀਡੀਏਟਲੀ ਰਿਪੋਰਟ ਕਰੋ।
ਹਾਂਜੀ। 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 ਹੂੰ। ਹੂੰ। ਹੂੰ।
ਹੁਣ ਇਹ ਵੀ ਰਿਪੋਰਟ ਸਾਡੇ ਕੋਲੇ ਹੋਈਆਂ ਵਾਰਦਾਤਾਂ, ਮੈਂ ਤੁਹਾਨੂੰ ਜਿਵੇਂ ਦੱਸਿਆ ਵੀ ਇੱਕ ਪਹਿਲੀ ਵਾਰਦਾਤ ਛੇ ਤਰੀਕ ਦੀ ਹੈ, ਠੀਕ ਹੈ, ਦੂਜੀ ਵਾਰਦਾਤ ਜਿਹੜੀ ਹੈਗੀ ਗਿਆਰਾਂ ਤਰੀਕ ਦੇ ਕਰੀਬ ਦੀ ਹੈ, ਤੀਜੀ ਵਾਰਦਾਤ ਪੰਦਰਾਂ ਦੀ ਹੈ, ਤੋਂ ਅੱਜ ਦੀ ਅਠਾਰਾਂ ਤਰੀਕ ਦੇ ਵਿੱਚ ਆਪਾਂ ਬੈਠੇ ਹਾਂ।
ਹਾਂਜੀ। ਹਾਂਜੀ। ਹੂੰ। ਹਾਂਜੀ।
ਇਹ ਬੰਦਿਆਂ ਨੂੰ ਅਰੈਸਟ ਕਰ ਲਿਆ ਗਿਆ ਅਤੇ ਇਹਨਾਂ ਤੋਂ ਰਿਕਵਰੀਆਂ ਵੀ ਕੀਤੀਆਂ ਗਈਆਂ ਨੇ।
ਹਾਂਜੀ। ਬਿਲਕੁਲ ਬਿਲਕੁਲ।
ਕਈ ਵਾਰ ਕੁਛ ਜਿਹੜੇ ਦੋਸ਼ੀ ਨੇ ਬਚ ਵੀ ਜਾਂਦੇ ਨੇ ਕਿਉਂਕਿ ਉਹਨਾਂ ਦਾ ਕੋਈ ਟਰੇਸ ਨਾ ਮਿਲੇ, ਪਰ ਜੇ ਪਬਲਿਕ ਸਾਨੂੰ ਟਾਈਮਲੀ ਦੱਸ ਦੇ ਤਾਂ ਇਹਨਾਂ ਦੀ ਕੋਈ ਹੋਰ ਵੱਖਰੀ ਜਿਹੜੀ ਕੋਈ ਹੋਰ ਨਵੀਂ ਕਾਰਵਾਈ ਨੂੰ ਅੰਜਾਮ ਦਿੰਦੇ, ਉਹ ਤੋਂ ਪਹਿਲਾਂ ਜਿਹੜੇ ਹੈਗੇ ਨੇ ਬੰਦੇ ਫੜੇ ਜਾ ਸਕਦੇ ਨੇ ਅਤੇ ਉਹਨਾਂ ਨੂੰ ਕਾਨੂੰਨ ਜਿਹੜਾ ਹੈਗਾ ਫੇਸ ਕਰਨਾ ਪਏਗਾ।
ਹਾਂਜੀ। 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 ਹੂੰ। ਸਰ, ਜਿਹੜੀ ਆਟੋ ਦੀ ਗੱਲ ਕਰ ਰਹੇ ਹਾਂ, ਆਟੋ ਦੀ ਸਵਾਰੀਆਂ ਦੇ ਨਾਲ ਵੀ ਪਹਿਲਾਂ ਸਨੈਚਿੰਗ ਕਰਦੇ ਰਹੇ ਨੇ ਜਾਂ ਫਿਰ ਆਟੋ ਕਿਰਾਏ ਦਾ ਸੀ ਜਾਂ ਆਪਣਾ ਸੀ ਇਹਨਾਂ ਦਾ?
ਇਹ ਪਹਿਲਾਂ ਹੀ ਜਿੰਨਾ ਜੀ ਹਜੇ ਤੱਕ ਪਤਾ ਲੱਗਿਆ, ਪਹਿਲਾਂ ਹੀ ਇੰਸੀਡੈਂਟ ਇਹਨਾਂ ਤੋਂ ਸਮਝ ਆਇਆ।
ਅੱਛਾ ਜੀ।
ਠੀਕ ਹੈ ਜੀ, ਹਜੇ ਜਿਹੜੀ ਹੈਗੀ ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ, ਇਹਨਾਂ ਦਾ ਰਿਮਾਂਡ ਵੀ ਲੈ ਰਹੇ ਹਾਂ, ਜਿਹਦੇ 'ਚ ਅਸੀਂ ਪੁੱਛਗਿੱਛ ਕਰਾਂਗੇ ਕਿ ਪਹਿਲਾਂ ਵੀ ਇਹਨਾਂ ਨੇ ਕੋਈ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂ ਨਹੀਂ, ਜਾਂ ਸੰਬੰਧਿਤ ਜਿਹੜੇ ਆਸੇ-ਪਾਸੇ ਦੇ ਥਾਣੇ ਨੇ ਸਾਡੇ ਨਾਲ ਲੱਗਦੇ, ਉੱਥੇ ਵੀ ਅਸੀਂ ਇਹਦੇ ਬਾਰੇ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਕਿੱਥੋਂ, ਮਤਲਬ ਕਿ ਇਹਨਾਂ ਦਾ ਕੀ ਪਿੱਛੋਂ ਦਾ ਪਿਛੋਕੜ ਕੀ ਹੈ ਜੀ ਇਹਨਾਂ ਦਾ।
ਹੂੰ। ਹੂੰ। ਹਾਂਜੀ। ਠੀਕ।
ਜੀ, ਧੰਨਵਾਦ।
ਓਕੇ।